ਅੱਜ ਦੀ ਫਿਲਮ ਹੈ Teriya Meriya Hera Pheriyan। ਇਹ 4 ਸਾਲ, 5, 4 ਸਾਲ ਪਹਿਲਾਂ, 5 ਸਾਲ ਪਹਿਲਾਂ ਸ਼ੂਟ ਹੋਈ ਹੈ, 2019 I believe ਹੈ ਜੀ। ਉਹ ਅਸੀਂ ਯੂਕੇ ਕੀਤੀ ਹੈ ਤਾਂ ਰਿੱਕੀ ਜੀ ਡਾਇਰੈਕਟਰ ਨੇ, ਇਹਨਾਂ ਨੇ ਲਿਖੀ, ਇਹਨਾਂ ਨੇ ਫਿਲਮ ਦੇ ਵਿੱਚ ਡਾਇਰੈਕਸ਼ਨ ਕੀਤੀ ਔਰ ਵੈਰੀ ਇਹ ਬੰਦੇ ਨੂੰ ਇਹੋ ਜਿਹੇ ਲੋਕਾਂ ਨਾਲ ਕੰਮ ਕਰਕੇ ਇੱਦਾਂ ਕਰਨ ਲੱਗਦਾ ਕਿ ਮੈਂ ਹਾਲੀਵੁੱਡ ਕੰਮ ਕਰ ਸਕਦਾ, because vision ਜਿਹੜਾ ਹੈਗਾ ਬਹੁਤ ਗ੍ਰੇਟ ਹੁੰਦਾ। My son Victor Yograj Singh, he is from New York, ਉਹਦਾ ਬੜਾ ਵੱਡਾ ਵਿਜ਼ਨ ਹੈ, ਫਿਲਮਾਂ ਬਣਾ ਰਿਹਾ ਹੈ। ਤੇ ਪੰਜਾਬੀ ਸਿਨੇਮਾ ਜਿੱਥੇ ਅੱਜ ਖੜਾ ਹੋ ਗਿਆ, ਮੈਂ ਸਮਝਦਾ ਵੀ ਬਹੁਤ ਵੱਡੀ ਗੱਲ ਹੈ, ਕਿਉਂਕਿ ਬਹੁਤ ਵੱਡੀਆਂ ਵੱਡੀਆਂ ਫਿਲਮਾਂ ਅਸੀਂ ਕਰ ਰਹੇ ਹਾਂ, ਹਿਸਟੋਰੀਕਲ ਫਿਲਮਾਂ ਮੇਰੇ ਹਿੱਸੇ ਆਈਆਂ ਨੇ। ਤੁਹਾਡੇ ਦੁਆਵਾਂ ਨਾਲ, ਰੱਬ ਦੀ ਕਿਰਪਾ ਨਾਲ, ਗੁਰੂ ਘਰ ਦੀ ਰਹਿਮਤ ਨਾਲ ਮੇਰੇ ਵਰਗਾ ਬੰਦਾ ਵੀ ਅੱਜ ਉਹਦੀ ਪਹਿਚਾਨ ਬਣ ਰਹੀ ਹੈ। ਕੁੜੀ ਹਰਿਆਣੇ ਵੱਲ ਦੀ, ਜਿਹਦੇ ਵਿੱਚ ਲੋਕਾਂ ਨੇ ਸੋਨਮ ਨੂੰ ਤੇ ਮੇਰੇ ਕੰਮ ਨੂੰ ਬੜਾ ਉਹਨਾਂ ਨੇ ਅਪਲਿਫਟ ਕੀਤਾ ਹੈ, ਤੁਸੀਂ ਵੀ ਬੜਾ ਲਾਈਕ ਕੀਤਾ, ਬੜਾ ਸੋਹਣੇ ਸੋਹਣੇ ਰਾਈਟ ਅਪਸ ਤੁਸੀਂ ਲਿਖੇ ਨੇ। ਸੋ I think ਬੜਾ ਜ਼ਰੂਰੀ ਹੈ ਕਿ ਬੰਦੇ ਨੂੰ ਨਿਮਰਤਾ 'ਚ ਰਹਿਣਾ। ਇੱਕ ਹੰਕਾਰ ਇਹੋ ਜਿਹੀ ਚੀਜ਼ ਹੈ ਜਿਹੜਾ ਜ਼ਿੰਦਗੀ 'ਚ ਬੰਦੇ ਨੂੰ ਲੈ ਜਾਂਦਾ। ਮੈਂ ਗੱਲ ਕਰਨਾ ਨਹੀਂ ਚਾਹੁੰਦਾ, ਰੀਸੈਂਟਲੀ ਪਿਕਚਰ ਰਿਲੀਜ਼ ਹੋਈ ਹੈ, ਬਟ ਕੀ ਹੈ ਕਿ ਤੁਹਾਨੂੰ ਕਦੇ ਮਾਣ ਨਹੀਂ ਕਰਨਾ ਚਾਹੀਦਾ ਵੀ ਮੈਂ ਆਹ ਬਣ ਗਿਆ, ਮੈਂ ਉਹ ਬਣ ਗਿਆ। ਜੇ 10 ਬੰਦੇ ਤੁਹਾਡੇ ਨਾਲ ਤੁਰੇ ਫਿਰਦੇ ਆ, ਤੁਹਾਨੂੰ ਨਾਰਮਲ ਰਹੋ ਤੁਸੀਂ, ਭਾਵੇਂ ਤੁਹਾਨੂੰ ਰੱਬ ਸੁਪਰ ਡੁਪਰ ਸਟਾਰ ਬਣਾ ਦੇ, ਭਾਵੇਂ ਦੁਨੀਆ ਤੁਹਾਡੇ ਪਿੱਛੇ ਫਿਰੇ, ਪਰ ਮੈਂ ਬਲੀਵ ਕਰਦਾ you should be very normal. ਹੁਣ ਮੈਂ ਆ ਕੇ ਇੱਥੇ ਬੈਠ ਗਿਆ, ਨਹੀਂ ਕੋਈ ਸਾਡੇ ਕੋ ਆਰਟਿਸਟ ਆਏ, ਲੇਟ ਹੋ ਗਏ ਹੋਣਗੇ, ਕੋਈ ਗੱਲ ਨਹੀਂ, ਮੈਂ ਵੀ ਰੌਲਾ ਪਾਈ ਜਾਵਾਂ ਜੀ ਮੈਂ ਉੱਥੇ ਇਕੱਲਾ ਬੈਠਾ ਜੀ, ਮੈਨੂੰ ਬੁਲਾਇਆ ਨਹੀਂ। ਸੋ I think ਆਹ ਜਿਹੜੀਆਂ ਈਗੋਜ਼ ਨੇ ਸਾਰੀਆਂ ਛੱਡ ਦੇਣੀਆਂ ਚਾਹੀਦੀਆਂ। ਅਜੇ ਵੀ ਪੰਜਾਬੀ ਇੰਡਸਟਰੀ 'ਚ ਬਹੁਤ ਐਗਜ਼ਿਸਟ ਕਰਦੀਆਂ ਨੇ, ਇੱਕ ਦੂਜੇ ਨੂੰ ਦੇਖ ਕੇ ਆਪਾਂ ਰਾਜੀ ਨਹੀਂ, ਇੱਕ ਦੂਜੇ ਨਾਲ ਆਪਣਾ ਰੌਲਾ ਹੈ, ਪਤਾ ਨਹੀਂ ਕਾਹਦਾ ਰੌਲਾ, ਹਰੇਕ ਦਾ ਮਸਤਕ ਰੱਬ ਨੇ ਆਪ ਲਿਖਿਆ, ਹਰੇਕ ਦੀ ਆਪ ਮਿਹਨਤ ਹੈ। ਹੁਣ ਉਹ ਮੈਨੂੰ ਕਈ ਵਾਰੀ ਕਹਿੰਦਾ, ਭਾਜੀ 72 ਸਾਲ ਦੀ ਤੁਹਾਡੀ ਉਮਰ ਹੋ ਗਈ, ਤੁਸੀਂ ਤਾਂ ਹੁਣ ਵੀ ਹੀਰੋ ਲੱਗਦੇ ਹੋ, ਤੁਸੀਂ ਤਾਂ ਕਮਾਲ ਕਰੀ ਜਾਂਦੇ ਹੋ। ਮੈਂ ਕਿਹਾ ਯਾਰ ਜੇ ਤਾਂ ਮਾੜੀ ਗੱਲ ਹੈ ਤਾਂ ਰੱਬ ਨਾਲ ਗੱਲ ਕਰ ਲੈ, ਤਾਂ ਤੌਫੀਕ ਤਾਂ ਰੱਬ ਨੇ ਬਖਸ਼ੀ ਹੈ। ਬੰਦਾ ਕਰੇ ਕਰਨੀਆਂ ਰੱਬ ਸਿੱਧੀਆਂ ਪਾਵੇ, ਮੇਰਾ ਤਾਂ ਉਹ ਹਾਲ ਹੈ। ਮੈਂ ਕਈ ਵਾਰੀ ਰਿੱਕੀ ਨੂੰ ਵੀ ਕਿਹਾ, ਸਾਰੇ ਡਾਇਰੈਕਟਰ ਨੂੰ ਕਹਿਣਾ ਵੀ ਜੋ ਤੁਸੀਂ ਕਰਦੇ, ਮੈਂ ਕੋਸ਼ਿਸ਼ ਕਰਦਾ ਵੀ ਉਹ ਤੁਹਾਡੇ ਬਰਾਬਰ ਮੈਂ ਮਿਲ ਸਕਾਂ, ਪਰ ਉਹ ਜੇ ਅੱਛਾ ਹੋ ਰਿਹਾ। ਹੁਣ ਮੈਨੂੰ ਕੋਈ ਆਈਡੀਆ ਨਹੀਂ ਸੀ ਆ ਕੁੜੀ ਹਰਿਆਣੇ ਵੱਲ ਦੀ, ਉਹਦੇ ਵਿੱਚ ਕੀ ਕਰਨਾ ਕੀ ਨਹੀਂ ਕਰਨਾ। ਸੈੱਟ ਤੇ ਚਲੇ ਗਏ, ਰਿੱਕੀ ਕੋਲ ਚਲੇ ਗਏ, ਮੈਂ ਕਿਹਾ ਯਾਰ ਕਰਨਾ ਕੀ ਹੈ? ਰਿੱਕੀ ਕਹਿੰਦਾ ਭਾਜੀ ਆਹ ਡਿਟੇਲਡ ਵਰਕ ਹੈ, ਫਲਾਨਾ ਹੈ। ਮੈਂ ਕਿਹਾ ਯਾਰ ਚੱਲ ਕੁਝ ਨਵਾਂ ਕਰਦੇ ਆ। ਸੋ ਕੁਝ ਨਵਾਂ ਕਰਦੇ ਆ, ਕਈ ਵਾਰੀ ਉਹ ਕਲਿੱਕ ਕਰਦਾ, ਕਈ ਵਾਰੀ ਨਹੀਂ ਵੀ ਕਰਦਾ। ਤੁਸੀਂ ਰੋਡੇ ਕਾਲਜ ਦੇਖੀ ਹੋਗੀ, ਹਾਲਾਂਕਿ ਉਹ ਫਿਲਮ ਨਹੀਂ ਚੱਲੀ, but still it's doing very well. ਮੈਂ ਉਸ ਫਿਲਮ ਨੂੰ ਦੇਖਿਆ, ਬੜਾ ਉਹਦੇ ਵਿੱਚ ਮੈਨੂੰ ਆਪਣਾ ਕਿਰਦਾਰ ਪਸੰਦ ਆਇਆ, ਐਜ਼ ਅ ਫਿਲਮ ਵੀ ਬੜੀ ਪਸੰਦ ਆਈ। ਪਰ ਗੱਲ ਇਹ ਕਿ ਕਈ ਫਿਲਮਾਂ ਜੇ ਨਹੀਂ ਵੀ ਚੱਲਦੀਆਂ, ਬੰਦੇ ਨੂੰ ਕ੍ਰਿਟੀਕਲੀ ਆਪਣੇ ਆਪ ਨੂੰ ਦੇਖਣਾ ਚਾਹੀਦਾ ਕਿ ਯਾਰ ਮੇਰੀ ਫਿਲਮ ਕਿਉਂ ਨਹੀਂ ਚੱਲੀ, ਇਸ ਫਿਲਮ 'ਚ ਕੀ ਨੁਕਸ ਹੈ, ਉਹ ਆਪਾਂ ਦੇਖ ਕੇ ਰਾਜੀ ਨਹੀਂ। ਕਿਉਂਕਿ ਮੈਂ ਆਪਣੇ ਆਪ ਨੂੰ ਐਜ਼ ਐਨ ਐਕਟਰ ਬਹੁਤ ਕ੍ਰਿਟੀਕਲੀ ਦੇਖਦਾ ਕਿ ਯਾਰ ਆਹ ਤੂੰ ਕੀ ਕੀਤਾ ਹੈ, ਇਹ ਤੂੰ ਚੰਗਾ ਕੀਤਾ ਹੈ। ਸੋ ਮੈਂ I try to improve all the time ਕਿ ਮੈਂ ਇੱਕ ਡਾਈਮੈਂਸ਼ਨ ਤੇ ਜਾ ਸਕਾਂ। ਮੈਂ ਰੀਸੈਂਟਲੀ ਇੱਕ ਹਾਲੀਵੁੱਡ ਫਿਲਮ ਸਾਈਨ ਕੀਤੀ ਹੈ, ਮੈਂ ਤੁਹਾਨੂੰ ਦੱਸ ਦਿਆਂ, ਔਰ ਉੱਥੇ ਅਸੀਂ ਫਿਲਮ ਬਣਾ ਰਹੇ ਅਫਗਾਨਿਸਤਾਨ ਦੀ ਵਾਰ ਤੇ, ਤੇ ਮੈਂ ਸਾਰਜੈਂਟ ਪਲੇ ਕਰ ਰਿਹਾ, ਬਾਕੀ ਸਾਰੇ ਹਾਲੀਵੁੱਡ ਐਕਟਰਸ ਨੇ। ਮੇਰੀ ਡ੍ਰੀਮ ਸੀ, ਤੁਹਾਡੀ ਦੁਆਵਾਂ ਨਾਲ, ਰੱਬ ਦੀ ਕਿਰਪਾ ਨਾਲ, ਮੇਰੇ ਲਈ ਅਜੇ ਵੀ ਡ੍ਰੀਮ ਹੈਗਾ। ਜਦ ਮੈਨੂੰ ਸਕ੍ਰਿਪਟ ਸੁਣਾਇਆ ਤੇ ਮੈਨੂੰ ਸਾਈਨ ਕੀਤਾ, ਤੇ ਉਹ ਅਸੀਂ ਅਫਗਾਨਿਸਤਾਨ ਵਾਰ ਦੇ ਪੰਜ ਜਿਹੜੇ ਸੋਲਜਰਸ ਨੇ ਬਚੇ ਸੀ ਉੱਥੋਂ, ਬੜੇ ਬੰਦੇ ਉਹਨਾਂ ਨੇ ਅਫਗਾਨਿਸਤਾਨ ਵਾਰ ਚ ਮਾਰੇ, ਉਹ ਕਿਸ ਤਰ੍ਹਾਂ ਦੀ ਲਾਈਫ, ਉਹਨਾਂ ਨੂੰ ਦੇਸ਼ ਨੇ ਵੀ ਛੱਡਤਾ, ਘਰਦਿਆਂ ਨੇ ਵੀ ਛੱਡਤਾ, ਬੱਚੇ ਵੀ ਛੱਡ ਗਏ ਤੇ ਉਹ ਜੰਗਲਾਂ 'ਚ ਰਹਿੰਦੇ, ਤੇ ਉਹ ਉਹਨਾਂ ਦੀ ਲਾਈਫ ਤੇ ਫਿਲਮ ਬਣ ਰਹੀ ਹੈ। ਦੀ ਫਾਲਨ ਸੋਲਜਰ ਉਹਦਾ ਟਾਈਟਲ ਹੈ। ਸੋ ਅਸੀਂ ਉਹਦੀ ਸ਼ੂਟ ਜਿਹੜਾ ਹੈਗਾ ਨੈਕਸਟ April ਸ਼ੁਰੂ ਕਰਨ ਲੱਗੇ ਹਾਂ ਕੈਲੀਫੋਰਨੀਆ ਦੇ ਵਿੱਚ ਤੇ ਕੈਨੇਡਾ ਦੇ ਵਿੱਚ। ਸੋ ਮੈਂ ਸਮਝਦਾ ਬੰਦੇ ਨੂੰ ਗਰੋ ਕਰਨਾ ਚਾਹੀਦਾ as an actor, as a film maker. ਜਦ ਮੈਂ ਰਿੱਕੀ ਵਰਗੇ ਬੰਦਿਆਂ ਨਾਲ ਜਾਂ ਆਪਣੇ ਬੇਟੇ ਨਾਲ, ਵਿਕਟਰ ਨਾਲ ਗੱਲ ਕਰਦਾ ਤਾਂ ਮੈਨੂੰ ਇਹ ਮਹਿਸੂਸ ਹੁੰਦਾ ਕਿ ਇਹ ਬਹੁਤ ਵੱਡੇ ਪਾਇਦਾਨ ਦੇ ਡਾਇਰੈਕਟਰਸ ਨੇ। ਅਸੀਂ ਹੁਣੇ ਐਡ ਕੀਤੀ ਵਿਕਟਰ ਦੇ ਨਾਲ, ਉਹ ਐਡ ਸਾਰੀ ਸਕ੍ਰਿਪਟਡ ਸੀਗੀ ਤੇ ਮੈਂ ਡਾਇਲੌਗ ਬੋਲ ਰਿਹਾ ਸੀ, ਕਹਿੰਦਾ, "ਡੈਡ, ਇਸ ਤਰ੍ਹਾਂ ਨਹੀਂ ਬੋਲਣਾ, ਐ ਬੋਲਣਾ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ। You might be my dad, you are an actor here, I am your director." ਮੈਨੂੰ ਬੜਾ ਚੰਗਾ ਲੱਗਿਆ। ਬੀਇੰਗ ਮਾਈ ਸਨ, ਮੈਂ ਕਹਿ ਰਿਹਾ ਸੀ, "ਨਹੀਂ ਯਾਰ, ਮੈਂ ਇੱਦਾਂ ਬੋਲਾਂਗਾ, ਇੱਦਾਂ ਕਰਾਂਗਾ।" ਉਹ ਕਹਿੰਦੇ, "ਨਹੀਂ, ਤੁਸੀਂ ਇਹੀ ਲਾਈਨ ਬੋਲੋਗੇ, ਇੱਦਾਂ ਬੋਲੋਗੇ।" ਸੋ I think ਇਹ ਬੜਾ ਜ਼ਰੂਰੀ ਹੈ ਡਾਇਰੈਕਟਰ ਵਾਸਤੇ ਵੀ ਦੱਸਣਾ। You may be anybody, you may be one of the greatest actors, you are still a student. ਤੇ ਉਹ ਮੈਂ ਬੜਾ ਸਟ੍ਰਿਕਟਲੀ ਫੋਲੋ ਕਰਦਾ ਸਾਰੇ ਡਾਇਰੈਕਟਰਸ ਨੂੰ। ਆ ਗਈ ਸਾਡੀ ਭੈਣ, ਪਤਲੀ ਹੋ ਗਈ ਅੱਗੇ ਨਾਲੋਂ, ਤੇ ਮੱਥਾ ਟੇਕਦਾ ਜੀ ਤੁਹਾਨੂੰ ਵੀ, ਮੱਥਾ ਟੇਕਦਾ ਸਾਰਿਆਂ ਨੂੰ। ਬਹੁਤ ਚੰਗੀ ਗੱਲ ਹੈ। ਆ ਮੈਂ ਪਹਿਲਾ ਬੰਦਾ ਜਿਹੜਾ ਤੁਹਾਡੀ ਭਾਈ ਬਹੁਤ ਪੈਰਵਾਈ ਕਰ ਰਿਹਾ, ਬਰਾਤ ਲੇਟ ਹੋ ਗਈ ਹੈ। ਮਹਾਰਾਜ ਵਾਹਿਗੁਰੂ ਜੀ ਕਾ ਖਾਲਸਾ, ਮੈਂ ਹਾਂਜੀ, ਇਹ ਸਾਡੀ ਭੈਣ ਜੀ, ਇਹ ਮੈਂ ਵਾਹ ਜੀ ਵਾਹ, ਮੇਰੀ
ਸੋ ਇੱਕ ਵਾਰ ਜ਼ੋਰਦਾਰ ਤਾਲੀਆਂ ਹੋ ਜਾਏ, everybody in the house. So Anita Devgan ji in the house, ਇੱਕ ਵਾਰ ਪਲੀਜ਼ ਜ਼ੋਰਦਾਰ ਤਾਲੀਆਂ ਹੋ ਜਾਏ। So please have a seat. ਸਾਡੇ ਨਾਲ ਸਾਰੇ ਮੌਜੂਦ ਹੈ। ਪਹਿਲਾਂ ਤਾਂ ਬਹੁਤ ਬਹੁਤ ਕੰਗ੍ਰੈਚੁਲੇਸ਼ਨ ਤੁਹਾਨੂੰ।
ਮੈਂ ਬੋਲਣਾ ਜੀ ਹੈਂ ਮੈਨੂੰ ਜੀ?
ਹਾਂਜੀ, ਤੁਹਾਡੀ ਮੂਵੀ ਲਈ ਜੋ ਤੁਹਾਡੀ ਅਪ੍ਰੈਲ ਚ ਸ਼ੂਟ ਹੋਣੀ।
ਕਾਹਦੀ?
ਇੱਕ ਵਾਰ ਜ਼ੋਰਦਾਰ ਤਾਲੀਆਂ, ਸਾਡਾ ਜਿਹੜਾ ਮਾਣ ਹੈਗਾ ਹਾਲੀਵੁੱਡ ਤੱਕ ਜਾ ਰਿਹਾ।
ਵਾਹ ਜੀ ਵਾਹ, ਇਹ ਤਾਂ ਜੀ ਹਾਂ ਹਾਂ ਪਹਿਲਾ ਐਕਟਰ ਮੈਂ ਸਮਝਦਾ ਜਿਹੜਾ ਹਾਲੀਵੁੱਡ ਜਾ ਕੇ ਕੰਮ ਕਰਦਾ। ਸੋ ਭੈਣ ਮੇਰੀ ਏ ਤੇ ਸਤਿਕਾਰਯੋਗ, ਇਹ ਬੜੀ ਖੁਸ਼ੀ ਵਾਲੀ ਗੱਲ ਹੋਈ। ਤੇ ਹੁਣ ਵੱਡੇ ਆ ਗਏ। ਆਓ ਜੀ ਸਰ, ਆ ਜਾਓ। ਤੇ ਲਓ ਜੀ, ਤੁਸੀਂ ਪੜੋ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੇ, ਬਸ ਆਹ ਕੰਮ ਨਹੀਂ ਕਰਨਾ, ਇੱਦਾਂ ਨਹੀਂ। ਹਾਂ।
ਸੋ ਜੀ, ਗੁਰੂ ਕਿਰਪਾ films and little Angel production ਦੇ ਬੈਨਰ ਹੇਠ Teriya Meriya Hera Pheriyan ਰਿਲੀਜ਼ ਹੋਣ ਵਾਲੀ ਹੈ ਜੀ 21 ਜੂਨ 2024 ਨੂੰ। ਐਂਡ ਇੱਕ ਵਾਰ ਜ਼ੋਰਦਾਰ ਤਾਲੀਆਂ ਜੀ, ਪੁਖਰਾਜ ਭੱਲਾ in the house, everybody. So Anita Devgan ji, Yograj Singh ji ਸਾਡੇ ਨਾਲ ਪ੍ਰੋਡਿਊਸਰ ਮੌਜੂਦ ਨੇ, ਸਰਬਜੀਤ ਸਿੰਘ ਜੀ, ਅਮਨਦੀਪ ਸਿੰਘ ਜੀ ਐਂਡ ਡਾਇਰੈਕਟਰ ਰਿੱਕੀ ਐਮਕੇ ਜੀ। ਇੱਕ ਵਾਰ ਪਲੀਜ਼ ਐਵਰੀਬਾਡੀ ਜ਼ੋਰਦਾਰ ਤਾਲੀਆਂ ਹੋਣੀ ਚਾਹੀਦੀ ਹੈ। So thank you so much for joining us, everybody, and media ਦਾ ਬਹੁਤ ਬਹੁਤ ਸਵਾਗਤ ਹੈ, ਧੰਨਵਾਦ ਹੈ। ਤੁਸੀਂ ਹਮੇਸ਼ਾ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚਦੇ ਹੋ, ਬਹੁਤ ਬਹੁਤ ਧੰਨਵਾਦ। ਤੁਹਾਡੇ ਬਿਨਾ ਹਰ ਫਿਲਮ ਅਧੂਰੀ ਹੈਗੀ ਹੈ, ਕਿਉਂਕਿ ਤੁਹਾਡੀ ਆਵਾਜ਼ ਹੀ ਲੋਕਾਂ ਤੱਕ ਪਹੁੰਚਦੀ ਹੈ। ਤੁਹਾਡੇ ਚੈਨਲਸ ਜਿਹੜੇ ਹੈਗੇ, YouTube ਹੋਵੇ, ਇੰਸਟਾ ਹੋਵੇ, Facebook ਹੋਵੇ।
ਤਾਂ ਹੀ ਫਿਲਮ ਜਿਹੜੀ ਹੈ ਲੋਕਾਂ ਤੱਕ ਪਹੁੰਚ ਪਾਉਂਦੀ, ਅਲੱਗ-ਅਲੱਗ ਆਡੀਅੰਸ ਜੁੜੀ ਹੁੰਦੀ ਹੈ, ਭਾਵੇਂ ਸਿਰਫ ਪੰਜਾਬ ਦੇ ਵਿੱਚ ਨਹੀਂ, ਪੂਰੇ ਹਿੰਦੁਸਤਾਨ ਹੈ, ਹੁਣ ਤਾਂ ਮੈਨੂੰ ਲੱਗਦਾ ਹਾਲੀਵੁੱਡ ਤੱਕ ਵੀ ਇਹ ਫਿਲਮ ਜਾਣ ਵਾਲੀ ਹੈ। ਐਂਡ yograj singh ਜੀ ਇੱਥੇ ਮੌਜੂਦ ਨੇ ਐਂਡ ਬਹੁਤ-ਬਹੁਤ ਮੁਬਾਰਕਾਂ ਕਿਉਂਕਿ ਯੁਵਰਾਜ ਸਿੰਘ ਜੀ ਹੁਣ ਵਰਲਡ ਕੱਪ ਤੇ ਇੱਥੇ ਪਹੁੰਚੇ ਹੋਏ ਨੇ ਉੱਥੇ। ਤੇ ਆਫ ਕੋਰਸ ਕਿ ਅੱਜ ਸਾਡਾ ਜਿਹੜਾ ਪਾਕਿਸਤਾਨ ਇੰਡੀਆ ਵੀ ਜਿੱਤਿਆ ਸੀ ਤਾਂ ਵੀ ਇੰਡੀਆ ਜਿੱਤਿਆ ਸੀ, ਐਂਡ ਹੁਣੇ ਵੀ ਪਿੱਛੇ ਜਿਹੜਾ ਮੈਚ ਹੋਇਆ ਉਹ ਵੀ, ਚਲੋ ਮੈਚ ਦੀ ਗੱਲਾਂ ਅਸੀਂ ਨਹੀਂ ਕਰਨੀ ਹੈ, ਲੇਕਿਨ yes, Pukhraj in the house and very congratulations. ਤੇ ਇਹ ਝੋਲੀ ਤੁਹਾਡੇ, ਇਹ ਫਿਲਮ ਜੋ ਹੈ ਤੁਹਾਡੀ ਝੋਲੀ ਪਈ ਹੈ, ਕੀ ਕਹਿਣਾ ਚਾਹੁੰਦੇ ਹੋ? ਅੱਜ ਅਸੀਂ ਮਿਸ ਕਰ ਰਹੇ ਹਾਂ ਜਸਵਿੰਦਰ ਭੱਲਾ ਜੀ ਨੂੰ, ਤੁਹਾਡੇ ਪਾਪਾ ਜੀ ਨੂੰ, he is not available here, ਤੇ ਉਹਨਾਂ ਦੀ ਕਮੀ ਤੁਸੀਂ ਪੂਰੀ ਕਰਨੀ ਹੈ। Of course media is with you.
ਸਭ ਤੋਂ ਪਹਿਲਾਂ ਤਾਂ thank you ਜੀ ਸਾਰੀ ਮੀਡੀਆ ਦਾ, ਅੱਜ ਇੱਥੇ ਸਾਰੇ ਜਣੇ ਪਹੁੰਚੇ ਨੇ ਸਾਡੀ ਫਿਲਮ Teriya Meriya Hera Pheriyan ਲਈ। ਸੋ ਸਭ ਤੋਂ ਪਹਿਲਾਂ ਤਾਂ ਮਤਲਬ ਬਹੁਤ big thanks to sir Yograj ji ਤੇ ਅਨੀਤਾ ਮੈਮ, ਰਿੱਕੀ ਭਾਜੀ, ਸਾਡੇ ਸਰਬਜੀਤ ਭਾਜੀ, ਅਮਨ ਭਾਜੀ। ਸੋ ਇਹ ਫਿਲਮ ਮੇਰੇ ਦਿਲ ਦੇ ਤਾਂ ਬਹੁਤ ਕਰੀਬ ਹੈ ਜੀ, ਕਿਉਂਕਿ ਜਿਹੜੀ ਲੀਡ ਫਿਲਮ ਸੀਗੀ ਮੇਰੀ, ਇਹ ਸਭ ਤੋਂ ਪਹਿਲੀ ਫਿਲਮ ਸੀਗੀ ਇਹ। ਸੋ ਇਹ ਹਮੇਸ਼ਾ ਦਿਲ ਦੇ ਨੇੜੇ ਰਹੂਗੀ ਇਹ film. So of course dad ਦੀ ਕਮੀ ਜਿਹੜੀ ਅੱਜ ਇੱਥੇ ਹੈਗੀ ਆ, ਉਹ ਜ਼ਰੂਰ ਅਸੀਂ ਟਰਾਈ ਕਰਾਂਗੇ ਕਿ ਨੈਕਸਟ ਪ੍ਰਮੋਸ਼ਨਸ ਦੇ ਉੱਤੇ ਜ਼ਰੂਰ ਉਹਨਾਂ ਨੂੰ ਲਿਆਈਏ। ਉਹ ਥੋੜ੍ਹਾ ਜਿਹਾ ਬੈੱਡ ਰੈਸਟ ਕਰਕੇ ਹੁਣ ਰੈਸਟ ਚੱਲ ਰਿਹਾ ਉਹਨਾਂ ਦਾ। ਸੋ ਫਿਲਮ ਦੀ ਗੱਲ ਕਰੀਏ ਜੀ, ਇਹ ਫਿਲਮ ਇੱਕ ਰੋਮਾਂਟਿਕ ਕਾਮੇਡੀ ਜਨਰ ਦੀ ਫਿਲਮ ਹੈ ਤੇ ਮਤਲਬ ਇਹਦੇ 'ਚ ਜਿਹੜੇ ਪੰਚਸ ਨੇ, ਜਿਹੜੀ ਇੱਕ ਫਲੋ ਚੱਲਦਾ ਫਿਲਮ ਦਾ, ਉਹ ਬਹੁਤ ਹੀ ਕਮਾਲ ਹੈ ਤੇ ਆਮ ਸ਼ੋਰ ਕਿ ਸਾਰੇ ਜਣੇ ਤੁਸੀਂ ਇੰਜੋਏ ਕਰੋਗੇ ਇਸ ਫਿਲਮ ਨੂੰ। Thank you very much ਜੀ।
Thank you so much Anita ji, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਅਨੀਤਾ ਮੈਮ, ਤੁਹਾਡੀ ਲੁੱਕਸ ਦੀ ਗੱਲਬਾਤ ਕਰਦੇ ਇਸ ਫਿਲਮ 'ਚ ਜਿਹੜੀ ਚੇਂਜ ਹੋਈ ਹੈ, ਉਦਾਂ ਹੀ ਅੱਜ ਕਿਤੇ ਨਾ ਕਿਤੇ ਤੁਹਾਡੀ ਲੁੱਕ ਉਦਾਂ ਹੀ ਲੱਗ ਰਹੀ ਹੈ। ਸੋ ਲੁੱਕਸ ਬਾਰੇ ਕੀ ਖਿਆਲ ਹੈ, ਕਿਹਦਾ ਦਿਮਾਗ ਸੀ ਕਿ ਇਦਾਂ ਦੀ ਲੁੱਕਸ ਹੋਣੀ ਚਾਹੀਦੀ ਹੈ ਤੁਹਾਡੀ?
ਐਕਚੁਅਲੀ ਮੈਂ ਵਿਦੇਸ਼ ਦੀ ਜਿਹੜੀ ਇਹ ਯੂਕੇ ਵਾਲੀਆਂ ਫਿਲਮਾਂ ਹੈਗੀਆਂ, ਉਹ ਯੂਕੇ ਮੇਰੀ ਪਹਿਲੀ ਫਿਲਮ ਸੀਗੀ ਇਹ ਵਾਲੀ, ਤੇ ਮੈਨੂੰ ਐਕਸੈਂਟ ਵੀ ਨਹੀਂ ਸੀ ਪਤਾ ਉੱਥੇ ਕਿਸ ਤਰ੍ਹਾਂ ਹੁੰਦਾ, ਕਿਉਂਕਿ ਮੇਰੀ ਫਸਟ ਵਿਜ਼ਿਟ ਸੀ ਐਂਡ ਮੈਨੂੰ ਇਹ ਵੀ ਨਹੀਂ ਸੀ ਕਿ ਲੁੱਕ ਕਿਵੇਂ ਕਰਨੀ ਆ। ਇਹ ਸਾਡੇ ਡਾਇਰੈਕਟਰ ਸਾਹਿਬ ਨੇ ਰਿੱਕੀ ਜੀ, ਤੇ ਇਹ ਇਹਨਾਂ ਨੇ ਡਿਜ਼ਾਈਨ ਕੀਤਾ ਸੀਗਾ ਕਿ ਮੈਮ ਥੋੜ੍ਹੀ ਬ੍ਰੇਕ ਦੇਣੀ ਹੈ, ਕਿਉਂਕਿ ਉਸ ਤੋਂ ਪਹਿਲਾਂ ਮੈਂ ਥੋੜ੍ਹੇ ਦੇਸੀ ਕਰੈਕਟਰ ਕੀਤੇ ਸੀਗੇ ਤੇ ਇਹਨਾਂ ਨੂੰ ਲੱਗਾ ਸੀ ਕਿ ਚਲੋ ਆਹ ਵਾਲਾ ਐਕਸੈਂਟ ਰੱਖ ਲਈਏ, ਆਹ ਵਾਲੀ ਲੁੱਕ ਰੱਖ ਲਈਏ ਤਾਂ ਉਹ ਅੱਛੀ ਲੱਗੇਗੀ। ਤੇ ਇਹ ਸਾਰਾ ਕ੍ਰੈਡਿਟ ਤੇ ਰਿੱਕੀ ਜੀ ਨੂੰ ਜਾਂਦਾ ਜੀ, ਇਹਨਾਂ ਨੇ ਹੀ ਕ੍ਰੀਏਟ ਕੀਤਾ।
ਹੁਣ ਤੁਸੀਂ ਐਕਸੈਂਟ ਸਿੱਖ ਲਿਆ ਹੋਣਾ ਤੇ ਬੋਲ ਕੇ ਵੀ ਦਿਖਾ ਦਿਓ।
ਨਹੀਂ, ਮੈਂ ਪੈਸੇ ਲੈਂਦੀ ਹਰ ਇੱਕ ਚੀਜ਼ ਦੇ, ਇੰਝ ਨਹੀਂ।
ਥੋੜਾ ਬਹੁਤ ਕੋਈ ਆਈਡੀਆ, ਕੁਝ ਬੋਲ ਕੇ ਦਿਖਾਓ, ਮਜ਼ਾ ਆਏਗਾ ਸਾਨੂੰ ਸੁਣਨ 'ਚ।
ਇੱਦਾਂ ਤੂੰ ਤਾਂ ਮੈਨੂੰ ਸਾਰਿਆਂ ਦੇ ਸਾਹਮਣੇ ਬੇਇੱਜ਼ਤੀ ਕਰੀ ਜਾਣੀ ਆ।
ਓਕੇ, ਠੀਕ ਹੈ। Thank you so much ma'am, thank you so much. Vicky ਜੀ, ਤੁਹਾਡੀ ਬਹੁਤ ਜ਼ਿਆਦਾ ਤਾਰੀਫ ਹੋ ਰਹੀ ਹੈ, ਜਿਵੇਂ ਕਿ ਯੋਗਰਾਜ ਸਰ ਨੇ ਪਹਿਲੇ ਹੀ ਦੱਸਿਆ ਕਿ ਅਗਰ ਤੁਹਾਡੇ ਵਰਗੀ ਸੋਚ ਹੋਵੇ ਤੇ ਇਹ ਦੂਰ ਨਹੀਂ ਹੈਗਾ ਕਿ ਅਸੀਂ ਹਾਲੀਵੁੱਡ ਨੂੰ ਵੀ ਇੱਥੇ ਲਿਆਈਏ, ਰਾਈਟ? ਸੋ ਇਹ ਸੋਚ, ਇਹ ਵਿਜ਼ਨ ਕਿਵੇਂ ਆਇਆ ਤੁਹਾਡੇ ਦਿਮਾਗ 'ਚ, ਜਾਂ ਸਿੱਖਿਆ ਹੈ ਜਾਂ ਦੇਖ ਦੇਖ ਕੇ ਸਿੱਖਿਆ ਹੈ ਜਾਂ ਤੁਸੀਂ ਪੜ੍ਹਾਈ ਕੀਤੀ ਇਹਦੇ ਬਾਰੇ? ਆਫ ਕੋਰਸ ਪੁੱਛਣਾ ਚਾਹਾਂਗੇ, because ਇਹ ਵਿਜ਼ਨ ਡਾਇਰੈਕਟਰ ਦਾ ਹੀ ਹੁੰਦਾ ਜੋ ਸਕਰੀਨ ਪਲੇ ਤੇ ਦਿਖਦਾ ਹੁੰਦਾ ਹੈ। ਸਕ੍ਰਿਪਟ ਰਾਈਟਰ ਕਰ ਦਿੰਦਾ ਹੈ, ਲਿਖਦਾ ਵੀ ਹੈ, ਲੇਕਿਨ ਜੋ ਚੀਜ਼ ਉਹਨੂੰ ਚਾਹੀਦੀ ਹੈ, ਅਗਰ ਉਹ ਸਕਰੀਨ ਤੇ ਨਾ ਦਿਖੇ ਤਾਂ ਉਸ ਫਿਲਮ ਦਾ ਵੀ ਕੋਈ ਮਜ਼ਾ ਨਹੀਂ ਹੈਗਾ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Thank you so much each and every one of you coming here. ਮੈਂ ਦੱਸਣਾ ਚਾਹਾਂਗਾ ਕਿ ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਵੀ ਮੈਂ ਅੱਜ ਇੰਨੇ ਵੱਡੇ ਫਨਕਾਰਾਂ ਦੇ ਵਿੱਚ ਬੈਠਾ ਹਾਂ। Obviously missing Jaswinder Bhalla ji so much, because ਤੁਸੀਂ ਜਿਹੜੀ ਗੱਲ ਕਹੀ ਕਿ ਮੇਰੇ ਕੋਲ ਸਿਰਫ ਇੱਕ ਸਟੋਰੀ ਸੀ, ਮੈਂ ਉਹਨੂੰ ਅੱਛੇ ਤਰੀਕੇ ਨਾਲ ਬਣਾਉਣਾ ਚਾਹੁੰਦਾ ਸੀ ਵਿਦ ਟੈਕਨੀਕਲ ਸਕਿੱਲਸ। ਬਟ ਅਗਰ ਸੱਚੀ ਦੱਸਾਂ ਤੇ ਇਸ ਫਿਲਮ ਦੇ ਅੰਦਰ ਮੈਮ ਨੇ ਕਿਹਾ and I'm so honoured, but ਬਹੁਤ ਸਾਰੀ ਇਨਪੁਟ ਜਿਹੜੀਆਂ ਹੈਗੀਆਂ ਇਹਨਾਂ ਨੇ, ਉਹ ਐਜ਼ ਅ ਡਾਇਰੈਕਟਰ ਮੈਂ ਨਹੀਂ ਨਿਭਾਈ, ਇਹਨਾਂ ਸਾਰਿਆਂ ਨੇ ਨਿਭਾਈ ਹੈ। In terms of characters, ਮੈਂ ਸਿਰਫ ਇੱਕ ਸੋਚ ਲੈ ਕੇ ਆਇਆ ਸੀਗਾ ਕਿਉਂਕਿ ਆਈ ਲਿਵ ਇਨ ਯੂਕੇ ਤੇ ਯੂਕੇ ਦੇ ਹਾਲਾਤਾਂ ਦੇ ਬਾਰੇ 'ਚ ਜਾਂ ਯੂਕੇ ਦੀ ਸਿਚੁਏਸ਼ਨ ਦੇ ਬਾਰੇ 'ਚ ਮੈਨੂੰ ਥੋੜ੍ਹੀ ਬਹੁਤੀ ਇਨਫੋਰਮੇਸ਼ਨ ਸੀਗੀ ਤੇ ਮੈਂ ਉਹ ਇਹਨਾਂ ਦੇ ਨਾਲ ਸ਼ੇਅਰ ਕਰਦਾ ਸੀਗਾ, ਥੋੜ੍ਹੇ ਜਿਹੇ ਰੈਫਰੈਂਸ ਦਿੰਦਾ ਸੀਗਾ। ਬਟ ਐਜ਼ ਐਨ ਐਕਟਰ ਉਹਨੂੰ ਕ੍ਰੀਏਟ ਕਰਨਾ ਉਹ ਇੱਕ ਬਹੁਤ ਵੱਡਾ ਆਰਟਿਸਟਿਕ ਸਬਜੈਕਟ ਹੁੰਦਾ ਹੈ, ਕਿਉਂਕਿ ਉਹ ਕੈਰੈਕਟਰ ਨੂੰ ਬਣਨਾ, ਫਿਰ ਉਸ ਕੈਰੈਕਟਰ ਦੇ ਹਿਸਾਬ ਨਾਲ ਉਹਨੂੰ ਕਾਮਿਕਲ ਕ੍ਰੀਏਟ ਕਰਨਾ, ਸੈਡਨੈਸ ਦੇ ਵਿੱਚੋਂ ਵੀ ਕਾਮੇਡੀ ਕ੍ਰੀਏਟ ਕਰਨਾ ਜਾਂ ਫਿਰ ਕੋਈ ਗੁੱਸੇ ਵਾਲੀ ਗੱਲ ਹੈ ਉਹਦੇ ਵਿੱਚੋਂ ਵੀ, ਉਹ ਬਹੁਤ ਮੁਸ਼ਕਿਲ ਚੀਜ਼ ਹੁੰਦੀ ਹੈ ਇੱਕ ਡਾਇਰੈਕਟਰ ਲਈ ਦੱਸਣਾ। ਉਹ ਇੱਕ ਐਕਟਰ ਹੀ ਕਰ ਸਕਦਾ ਹੈ, ਉਹਨੂੰ ਸਿਰਫ ਤੁਸੀਂ ਦੱਸ ਦਿੰਦੇ ਹੋ। ਸੋ ਇਹਦੇ ਅੰਦਰ, to be very honest, this film basically 2010 ਦੇ ਅੰਦਰ I was studying in University of Bolton ਤੇ ਮੈਂ ਉੱਥੇ ਫਿਲਮ ਮੇਕਿੰਗ ਮਾਸਟਰ ਕਰ ਰਿਹਾ ਸੀ, ਫਿਲਮ ਮੇਕਿੰਗ ਦਾ ਕੋਰਸ ਕਰ ਰਿਹਾ ਸੀ ਤੇ ਉੱਥੇ ਕੋਇਨਸੀਡੈਂਟਲੀ ਇੱਕ ਕੁੜੀ ਮੇਰੇ ਨਾਲ ਸੇਮ ਘਰ 'ਚ ਰਹਿੰਦੀ ਸੀਗੀ ਤੇ ਉਹ ਤੇ ਉਹਦੇ ਹਸਬੈਂਡ ਦੋਨੋਂ ਬਹੁਤ ਵਧੀਆ ਮੇਰੇ ਫਰੈਂਡ ਬਣੇ ਹੋਏ ਸੀ। ਆਫਟਰ ਸਮ ਟਾਈਮ ਮੈਨੂੰ ਪਤਾ ਚੱਲਿਆ ਕਿ there is something ਜੋ ਤੁਸੀਂ ਫਿਲਮ 'ਚ ਦੇਖੋਗੇ ਕਿ they are actually not like husband and wife kind of stuff. So ਉਹ ਉਸ ਵੇਲੇ ਉਹ ਵਿਜ਼ਨ ਸੀਗੀ, ਲੇਕਿਨ ਉਹਦੇ ਤੇ ਕੋਈ ਸਟੋਰੀ ਨਹੀਂ ਸੀਗੀ ਕਿਉਂਕਿ ਮੈਂ ਕੋਰਸ ਕਰ ਰਿਹਾ ਸੀ। ਥੋੜੇ ਟਾਈਮ ਬਾਅਦ 2017 ਦੇ ਅੰਦਰ ਐਕਚੁਅਲੀ ਸਾਡੇ ਇੱਕ ਹੋਰ ਪ੍ਰੋਡਿਊਸਰ ਸਾਹਿਬ ਹੈਗੇ ਨੇ ਹਰਜਿੰਦਰ ਸਿੰਘ ਚੌਹਾਨ, ਉਹਨਾਂ ਦੇ ਨਾਲ ਅਸੀਂ ਡਰਾਈਵ ਤੇ ਜਾ ਰਹੇ ਸੀ ਤੇ ਗੱਲਬਾਤ ਹੋਈ ਤੇ ਉਹ ਯੂਕੇ ਦੇ ਸਟੂਡੈਂਟਸ ਦੇ ਬਾਰੇ 'ਚ ਗੱਲਾਂ ਕਰਨ ਲੱਗ ਗਏ ਤੇ ਕਿੱਦਾਂ ਪੰਜਾਬ ਤੋਂ ਲੋਕੀ ਆਉਣਾ ਚਾਹੁੰਦੇ ਨੇ ਉਹਦੇ ਬਾਰੇ 'ਚ ਗੱਲਾਂ ਕਰਨ ਲੱਗ ਗਏ ਤੇ ਉੱਥੇ ਅਸੀਂ ਸੋਚਿਆ ਕਿ ਕਿਉਂ ਨਾ ਇਹਦੇ ਉੱਤੇ ਕੋਈ ਪ੍ਰੋਜੈਕਟ ਤਿਆਰ ਕੀਤਾ ਜਾਵੇ। ਐਂਡ ਆਮ ਸੋ ਗਲੈਡ ਕਿ ਉਹਦੇ ਬਾਅਦ 'ਚ ਸਰਬਜੀਤ ਪਾਜੀ ਐਂਡ ਸ਼ੀਨੂ ਪਾਜੀ, they got involved. We have got other three producers as well ਜੋ ਇਨਵੋਲਵ ਹੋਏ। ਇਹਨਾਂ ਦਾ ਬੜਾ ਕ੍ਰੀਏਟਿਵ ਇਨਪੁਟ ਰਿਹਾ ਕਿਉਂਕਿ ਮੈਂ ਇਹਨਾਂ ਨੂੰ ਦੱਸਦਾ ਸੀ ਕਿ ਇਹ ਸਟੋਰੀ ਸ਼ੂਟ ਕਰਨੀ ਹੈ ਤੇ ਉਹਦੇ ਬਾਅਦ 'ਚੋਂ ਅਸੀਂ ਬਹਿ ਕੇ ਉਸ ਮਤਲਬ ਸਟੋਰੀ ਦੇ ਬਾਰੇ 'ਚ ਸੋਚਦੇ ਰਹਿੰਦੇ ਸੀ। ਸੋ if I ਸੇ ਕਿ ਉਹਦੇ ਉੱਤੇ ਲਿਖਿਆ ਹੁੰਦਾ ਹੈ ਕਿ ਸਟੋਰੀ ਔਰ ਫਿਲਮ ਬਾय ਰਿੱਕੀ ਐਮਕੇ, ਉਹ ਇਸ ਕਰਕੇ ਕਿਉਂਕਿ ਉਹ ਇੱਕ ਤਰ੍ਹਾਂ ਦਾ ਪ੍ਰੋਜੈਕਟ ਮੈਂ ਮੈਨੇਜ ਕਰ ਰਿਹਾ ਹਾਂ, but actually film by whole this team ਜਿਨ੍ਹਾਂ ਨੇ ਇਹਦੇ ਅੰਦਰ ਬਹੁਤ ਸਾਰੇ ਕ੍ਰੀਏਟਿਵ ਇਨਪੁਟ ਪਾਏ ਨੇ।
ਕੀ ਬਾਤ ਹੈ, thank you so much sir. ਇਹ ਕਹਿ ਸਕਦੇ ਹਾਂ ਕਿ ਸੱਚੀ ਘਟਨਾਵਾਂ ਤੇ ਆਧਾਰਿਤ ਹੈ ਇਹ film?
It is definitely, I mean, Disclaimer is there, but ਤੁਸੀਂ ਦੇਖ ਸਕਦੇ ਹੋ ਕਿ ਹਾਂ ਯਾਰ, ਇੱਦਾਂ ਦਾ ਹੁੰਦਾ ਰਹਿੰਦਾ ਹੈ ਸਾਰੀ ਚੀਜ਼ਾਂ।
ਯੋਗਰਾਜ ਸਰ ਸਾਡੇ ਨਾਲ ਮੌਜੂਦ ਹੈ ਤੇ ਸਰ, ਜਿਵੇਂ ਕਿ ਯੂਕੇ ਦੀ ਗੱਲਬਾਤ, ਅਸੀਂ ਟ੍ਰੇਲਰ ਵੀ ਦੇਖਿਆ ਫਿਲਮ ਦਾ, ਜਿਹੜਾ ਵਿਆਹ ਦਾ ਇੱਕ ਜ਼ਰੀਆ ਬਣਿਆ ਹੋਇਆ ਹੈ ਬਾਹਰ ਪਹੁੰਚਣ ਦਾ, ਹੈ ਨਾ, ਕਿ ਸਪਾਊਸ ਵੀਜ਼ਾ ਲਗਾ ਕੇ ਬਾਹਰ ਪਹੁੰਚ ਜਾਏਗਾ ਜਾਂ ਬਾਹਰ ਜਾਣ ਦਾ ਚਸਕਾ ਬੜਾ ਹੈ ਅੱਜ ਦੇ ਲੋਕ ਯੂਥ ਨੂੰ ਹੈਗਾ, ਹਜੇ ਵੀ ਹੈਗਾ, ਭਾਵੇਂ ਉੱਥੇ ਪਤਾ ਕਿ ਕੰਮ ਹੈ ਕਿ ਨਹੀਂ ਹੈ, ਲੇਕਿਨ ਤਾਂ ਵੀ ਬਾਹਰ ਜਾਣਾ।
ਚਸਕਾ ਬਹੁਤ ਪੁਰਾਣਾ ਹੈ,
ਚਸਕਾ ਬਹੁਤ ਪੁਰਾਣਾ ਹੈਗਾ।
ਦੱਸਦਾ ਤੁਹਾਨੂੰ।
ਓਕੇ, ਤੇ ਇਹ ਚੀਜ਼ਾਂ ਪੁੱਛਣਾ ਚਾਹੁੰਦੀ ਹਾਂ, ਦਿਮਾਗ ਦੇ ਵਿੱਚ ਕਿਉਂ ਆਉਂਦਾ ਹੈ, ਇੰਡੀਆ ਕਿਉਂ ਛੱਡਣਾ ਚਾਹੁੰਦਾ? ਕਿਉਂਕਿ ਇੰਡੀਆ ਦੇ ਵਿੱਚ ਇੰਨਾ ਜ਼ਿਆਦਾ ਟੈਲੈਂਟ ਹੈਗਾ, ਲੇਕਿਨ ਉਹ ਬਾਹਰ ਭੱਜੀ ਜਾ ਰਹੇ।
ਬੋਲੋ, ਜੋ ਵੱਡ ਵਡੇਰੇ ਕਰਦੇ ਰਹੇ ਬੱਚੇ ਕਰਦੇ ਆ। ਅੱਜ ਤੋਂ 50 ਸਾਲ ਪਹਿਲਾਂ ਦਿੱਲੀ ਦਾ ਇੱਕ ਏਅਰਪੋਰਟ, ਛੋਟਾ ਜਿਹਾ ਏਅਰਪੋਰਟ ਹੁੰਦਾ ਸੀ। ਮੈਂ ਉੱਥੇ ਦੇਖੀਆਂ ਸਾਡੀਆਂ ਬੀਬੀਆਂ, ਬਜ਼ੁਰਗਣੀਆਂ, ਬਜ਼ੁਰਗ ਚਰਖੇ ਚੱਕੇ, ਗਠੜੀਆਂ ਚੱਕੀਆਂ। ਮੈਂ ਕਿਹਾ ਵੀ ਕਿੱਧਰ ਚੱਲੇ? ਅਸੀਂ ਇੰਗਲੈਂਡ ਨੂੰ ਚੱਲੀਏ ਆ, ਅਸੀਂ ਇੰਗਲੈਂਡ ਚੱਲੇ। ਮੈਂ ਚਾਚਾ ਆਪਾਂ ਇੰਗਲੈਂਡ ਬਾਪੂ ਕੀ ਕਰਨਾ ਜਾ ਕੇ? ਨਹੀਂ ਉੱਥੇ ਜਾਵਾਂਗੇ, ਇੱਥੇ ਵੀ ਕੀ ਰੱਖਿਆ। ਇਹ ਅੱਜ ਤੋਂ 50 ਸਾਲ, 70 ਸਾਲ, 100 ਸਾਲ ਪਹਿਲਾਂ ਦੀ ਗੱਲ ਹੈ। ਮੈਂ ਉੱਥੇ ਫੈਮਿਲੀ ਨੂੰ ਮਿਲਿਆ ਯੂਕੇ ਦੇ ਵਿੱਚ, ਜਿਹੜੇ ਗਏ ਸੀ ਬੱਕਰੀਆਂ ਚਾਰਦੇ, ਤੇ ਕਹਿੰਦੇ ਜੀ ਅਸੀਂ ਤੇ ਤੂੰ ਯਾਰ ਪਾਸੇ ਹੋ ਕੇ ਬੈਠ ਮਾੜਾ ਜਿਹਾ, ਅਸੀਂ ਅਮੀਰ ਬੰਦੇ, ਤੂੰ ਯਾਰ ਚਾਦਰਾ ਕੁੜਤਾ ਪਾਇਆ। ਐਦਾਂ ਦੇ ਹਾਲਾਤ ਨੇ ਉੱਥੇ। ਲੇਕਿਨ ਇਹ ਕ੍ਰੀਏਟ ਆਪਾਂ ਕੀਤੇ, ਕਿਸੇ ਨੇ ਨਹੀਂ ਕੀਤੇ। ਹਰ ਬੰਦਾ ਚਾਹੁੰਦਾ, ਤੁਹਾਡੇ ਚੋਂ ਵੀ ਸਾਰੇ ਜੇ ਆਪਾਂ ਬੈਠੇ ਹਾਂ, ਸੱਚ ਬੋਲਣ ਦੀ ਆਦਤ ਬੜੀ ਆ ਭਾਈ, ਕਿਸੇ ਨੂੰ ਬੁਰਾ ਲੱਗੇ ਤਾਂ ਨਾ ਮਾਫ ਕਰ ਦਿਓ। ਕਿਹੜਾ ਬੰਦਾ ਜਿਹੜੇ ਦੇ ਬੱਚੇ ਬਾਹਰ ਨਹੀਂ ਪੜ੍ਹਦੇ? ਕਿਹੜਾ ਐਕਟਰ ਹੈ, ਕਿਹੜਾ ਡਾਇਰੈਕਟਰ ਹੈ, ਕਿਹੜਾ ਐਸਾ ਬੰਦਾ ਜਿਹੜਾ ਆਪਣੇ ਬੱਚੇ ਬਾਹਰ ਨਹੀਂ ਪੜ੍ਹਾਉਂਦਾ? ਤੇ ਇੱਥੇ ਆਪਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ। ਮੇਰੇ ਨਿਆਣੇ ਦੂਜੇ ਵਿਆਹ ਚੋਂ ਵਿਕਟਰ ਤੇ ਮੇਰੀ ਬੇਟੀ ਐਮੀ ਅਮਰੀਕਾ ਜੰਮੇ, ਅਮਰੀਕਾ ਪੜ੍ਹੇ, ਤੇ ਇੱਥੇ ਕਹਿੰਦੇ ਅਸੀਂ ਤਾਂ ਬਾਪੂ ਕੋਲ ਚੱਲੇ। ਮੈਂ ਤੁਹਾਨੂੰ ਕੀ ਹੋਇਆ? ਕਹਿੰਦੇ ਨਹੀਂ, ਸਾਨੂੰ ਬਾਪੂ ਦੀ ਖੁਸ਼ਬੂ ਲੈਣੀ ਹੈ, ਗੋਦ ਲੈਣੀ ਹੈ। ਉਹ ਬੱਚੇ ਮੇਰੇ ਕੋਲ ਰਹਿੰਦੇ, ਜ਼ੋਰ ਲਾ ਲਿਆ ਉੱਥੇ, ਬਿਜ਼ਨਸ, ਪੈਸਾ, ਸਾਰਾ ਕੁਝ, ਗੱਡੀਆਂ, ਕੋਠੀਆਂ, ਇਹ ਛੱਡ ਕੇ ਆ ਗਏ। ਕਹਿੰਦੇ ਤਾਂ ਆਪਣੇ ਪਿਓ ਕੋਲ ਚੱਲੇ ਆ। ਜੇ ਅਸੀਂ ਬੁੱਢੇ ਵੇਲੇ ਆਪਦਾ ਪਿਓ ਛੱਡਤਾ ਤੇ ਲੋਕ ਸਾਨੂੰ ਕਹਿਣਗੇ ਲੱਖ ਲਾਹਨਤ ਤੁਹਾਡੀ ਜ਼ਿੰਦਗੀ ਤੇ। ਮੇਰੀ ਵਾਈਫ ਵੀ ਆ ਗਈ। ਸੋ ਮੈਂ ਜਿਹੜਾ ਸਵਾਲ ਤੁਸੀਂ ਕੀਤਾ ਬੜਾ ਸੀਰੀਅਸ ਹੈ। ਅੱਜ ਪੰਜਾਬ ਦੇ ਹਾਲਾਤ ਜਾਂ ਇਸ ਦੇਸ਼ ਦੇ ਹਾਲਾਤ, ਗੱਲ ਉੱਥੇ ਆ ਜਾਣੀ ਹੈ, ਇਸ ਕਰਕੇ ਇਦਾਂ ਦੇ ਹੋਏ ਆ ਕਿਉਂਕਿ ਸਾਰੇ ਸਾਰੇ ਬਾਹਰ ਨੇ। ਯਾਦ ਰੱਖਿਓ, ਮੈਂ ਆਪਣੇ ਪਿੰਡ ਗਿਆ ਕਨੀਚ ਦੁਰਾਹੇ ਦੇ ਕੋਲ, ਮੇਰੇ ਨਾਲ ਚੱਲਿਓ ਜੇ ਸਾਰੇ। ਵੱਡੀਆਂ ਵੱਡੀਆਂ ਕੋਠੀਆਂ ਸਰਦਾਰਾਂ ਦੀਆਂ, ਜ਼ਮੀਨਾਂ 300 ਏਕੜ, 400 ਏਕੜ, ਉਹ ਥੜੇ ਜਿੱਥੇ ਕਿਤੇ ਬਜ਼ੁਰਗ ਸੌਂਦੇ ਹੁੰਦੇ ਸੀ, ਉਹ ਵੰਸ਼ ਹੈ ਜੀ ਭਾਈ ਜੋਗਾ ਸਿੰਘ ਦਾ, ਜਿਹਦੀ ਮੈਂ ਨੌਵੀਂ ਪੁਸ਼ਤ ਹਾਂ। ਉੱਥੇ ਕਬੂਤਰਾਂ ਨੇ ਆਲ੍ਹਣੇ ਪਾਏ ਹੋਏ ਐ, ਚਮਗਿੱਦੜਾਂ ਰਹਿੰਦੀਆਂ ਨੇ। ਮੈਂ ਉਹ ਮੜੀਆਂ ਜਿੱਥੇ ਮੇਰੇ ਵੱਡ ਵਡੇਰਿਆਂ ਦੀਆਂ ਮੜੀਆਂ ਰੇਲਵੇ ਦੇ ਨਾਲ ਸ਼ੇਰਸ਼ਾਹ ਸੂਰੀ ਦੀ ਉੱਥੇ ਬਣੀ ਹੋਈ ਆ ਬਾਉੜੀ, ਬਾਉੜੀ ਸਮਝਦੇ ਹੋ, ਜੇ ਪਾਣੀ ਹੁੰਦਾ, ਘੋੜੇ ਪਾਣੀ ਪੀਂਦੇ ਹੁੰਦੇ ਚ। ਉਹ ਮੈਂ ਦੇਖਦਾ ਤੇ ਬੈਠ ਕੇ ਹਰ ਸਾਲ 10 ਵਾਰੀ ਜਾਣਾ, 10 ਵਾਰੀ ਰੋਣਾ ਬਈ ਇੱਥੇ ਮੇਰਾ ਬਾਪੂ ਸੀ, ਇੱਥੇ ਮੇਰਾ ਦਾਦਾ ਸੀ, ਇੱਥੇ ਆ ਸੀ। ਉੱਥੇ ਕੌਣ ਨੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਜੇ ਮੈਂ ਬੋਲਿਆ ਤਾਂ ਤੁਸੀਂ ਮਿੰਟੋ ਮਿੰਟੀ ਕੱਲ ਨੋਟਿਸ ਆ ਜਾਣਾ। ਕੌਣ ਰਹਿ ਰਿਹਾ ਤੁਸੀਂ ਵੀ ਜਾਣਦੇ ਹੋ, ਕੀ ਉੱਥੇ ਹੋ ਰਿਹਾ ਇਹ ਵੀ ਤੁਸੀਂ ਜਾਣਦੇ ਹੋ, ਤੁਸੀਂ ਦੇਖਿਆ। ਮੇਰੀ ਰੂਹ ਕੰਬਦੀ ਹੈ। ਤੇ ਮੇਰੇ ਨਾਲ ਦੇ ਵੱਡ ਵੱਡੇ ਚਾਚੇ ਤਾਇਆਂ ਦੇ ਮੁੰਡੇ ਕਰੋੜਪਤੀ, ਅਰਬਪਤੀ, ਹਵੇਲੀਆਂ ਵਾਲੇ, ਜ਼ਮੀਨਾਂ ਵਾਲੇ, ਅੱਜ ਵੀ ਚੀਜ਼ਾਂ ਪਈਆਂ ਨੇ, ਲੋਕੀ ਵਾਹ ਰਹੇ ਨੇ ਤੇ ਆਪ ਉੱਥੇ ਟੈਕਸੀਆਂ ਚਲਾਉਂਦੇ ਆ, ਰੈਸਟੋਰੈਂਟਾਂ 'ਚ ਕੰਮ ਕਰਦੇ ਆ। ਅੱਜ ਬੱਚਿਆਂ ਦਾ ਵੀ ਉਹੀ ਹਾਲ ਹੈ। ਤੁਹਾਨੂੰ ਪਤਾ ਕੈਨੇਡਾ 'ਚ ਕੀ ਹੋ ਰਿਹਾ, ਅਮਰੀਕਾ 'ਚ ਕੀ ਹੋ ਰਿਹਾ। ਜਿਸ ਬੰਦੇ ਨੇ ਆਪਣਾ ਘਰ ਛੱਡਤਾ, ਜਿਸ ਬੰਦੇ ਨੇ ਆਪਣੀ ਜੜ ਛੱਡਤੀ, ਉਹਦਾ ਵੰਸ਼, ਉਹਦਾ ਪਰਿਵਾਰ, ਉਹਦੀ ਹੋਂਦ ਮੁੱਕ ਜਾਂਦੀ ਹੁੰਦੀ ਹੈ, ਉਹ ਨਸਲ ਮੁੱਕ ਜਾਂਦੀ ਹੁੰਦੀ ਹੈ। ਤੇ ਅੱਜ ਪੰਜਾਬ ਦਾ ਹਾਲ ਹੈ। ਮੈਂ ਹੋਕਾ ਦੇ ਕੇ ਆਇਆ ਸੀ, ਓਏ ਆਪਣੀਆਂ ਜ਼ਮੀਨਾਂ ਨਾ ਵੇਚ ਕੇ ਬੱਚਿਆਂ ਦੇ ਕੋਲ ਜਾਓ। ਵੱਡੀਆਂ ਵੱਡੀਆਂ ਟੌਰਾਂ ਆਪਾਂ ਮਾਰਦੇ ਨਾ, ਉੱਥੇ ਜਾ ਕੇ ਹੈ ਕੱਖ ਨਹੀਂ, ਫੋਕਾ ਸਾਰਾ ਕੁਝ। ਮੈਂ ਦੇਖ ਕੇ ਆਇਆ, ਮੈਨੂੰ ਪੀਆਰ ਮਿਲਦੀ ਕੈਨੇਡਾ ਦੀ, ਆਸਟ੍ਰੇਲੀਆ ਦੀ, ਅਮਰੀਕਾ ਦੀ, ਤੁਸੀਂ ਆ ਜਾਓ ਭਾਜੀ, ਕ੍ਰਿਕਟ ਖਿਲਾਓ ਇੱਥੇ, ਤੁਹਾਨੂੰ ਇੰਡਸਟਰੀ 150 ਏਕੜ ਜ਼ਮੀਨ ਤਾਂ ਆਸਟ੍ਰੇਲੀਆ 'ਚ ਮੈਨੂੰ ਦੇਣ ਨੂੰ ਤਿਆਰ ਸੀ, ਬਣਾ ਦੇਣੇ ਸਰਕਾਰ ਕਹਿੰਦੀ। ਮੈਂ ਕਹਿੰਦਾ ਨਾ, ਆਪਦੀ ਝੁੱਗੀ ਛੱਡ ਕੇ ਨਹੀਂ ਆਉਣਾ ਭਾਈ, ਆਪਾਂ ਨੂੰ ਤਾਂ ਆਪਣਾ ਦੇਸ਼ ਤੇ ਆਪਣਾ ਪੰਜਾਬ ਬਹੁਤ ਪਿਆਰਾ ਹੈ। ਸੋ ਜਿਹੜੀਆਂ ਫਿਲਮਾਂ ਬਣ ਰਹੀਆਂ ਨੇ, ਮੈਂ ਉਹ ਫਿਲਮਾਂ ਦੇ ਵਿੱਚ ਇਹ ਪੇਸ਼ਕਸ਼ ਜ਼ਰੂਰ ਰਿੱਕੀ ਵਰਗੇ ਡਾਇਰੈਕਟਰ ਨੂੰ ਕਰੂੰਗਾ, ਕਿਉਂਕਿ ਕਰਨਾ ਐਕਟਰ ਨੇ ਉਹ ਹੈ ਜੋ ਡਾਇਰੈਕਟਰ ਚਾਹੁੰਦਾ ਹੈ ਕਿ ਤੁਹਾਨੂੰ ਇਹ ਪਤਾ ਹੋਵੇ ਵੀ ਉੱਥੇ ਦੀ ਲਾਈਫ ਕਿੰਨੀ ਦਰਦਨਾਕ ਹੈ। ਮਹਾਰਾਜ, ਇੱਕ ਇੱਕ ਕਮਰੇ ਦੀ ਧੀਏ ਮੇਰੀਏ, ਚਾਰ ਮੁੰਡੇ ਤੇ 10 ਕੁੜੀਆਂ ਮੈਂ ਦੇਖੀਆਂ ਨੇ, ਤੇ ਜਦ ਵੀ ਮੈਂ ਜਾਣਾ, ਉਹ ਵਿਚਾਰੀਆਂ ਧੀਆਂ ਤੇ ਮੁੰਡੇ ਤੇ ਬਜ਼ੁਰਗ ਤੇ ਬਜ਼ੁਰਗਣੀਆਂ ਮੇਰੇ ਕੋਲ ਬਹਿ ਬਹਿ ਕੇ ਰੋਂਦੇ ਨੇ। ਅੱਜ ਵੀ ਮੇਰਾ ਤਖਤ ਉੱਥੇ ਮੈਲਬਰਨ ਲੱਗਦਾ ਜਿੱਥੇ 100 150 ਬਜ਼ੁਰਗ ਧੀਆਂ ਭੈਣਾਂ ਕੇ ਰੋਂਦੀਆਂ ਸੀ, ਕੀ ਕਰੀਏ ਬਾਪੂ? ਤੇ ਮੈਂ ਕਿਹਾ ਇੱਥੇ ਕਰਨ ਕੀ ਆਏ ਸੀ? ਜਿਹਦੇ ਕੋਲ 2 ਕਿੱਲੇ, 3 ਕਿੱਲੇ, 5 ਕਿੱਲੇ ਜ਼ਮੀਨ ਹੈ, ਰੋਟੀ ਤਾਂ ਤੁਹਾਨੂੰ ਮਿਲਦੀ ਹੈ, ਆਪਣੇ ਪੰਜਾਬ ਦੀ ਧਰਤੀ ਹੈ। ਇਸ ਕਰਕੇ ਇਸ ਦੇਸ਼ ਦਾ ਇਹ ਮਿਆਰ ਜਿਹੜਾ ਇੱਦਾਂ ਵਿਗੜਿਆ ਹੋਇਆ, ਕਿਉਂਕਿ ਯਾਦ ਰੱਖਿਓ, ਜਿਹਨੇ ਆਪਣੀ ਹੋਂਦ ਛੱਡਤੀ ਉਹਦੀ ਨਸਲ ਵੀ ਮੁੱਕ ਗਈ ਤੇ ਉਹਦੀ ਅਸਲ ਵੀ ਮੁੱਕ ਗਈ ਤੇ ਅਕਲ ਵੀ ਮੁੱਕ ਗਈ ਤੇ ਉਹ ਖਤਮ ਹੋ ਗਈ।
ਕੀ ਬਾਤ ਹੈ।
ਜੀ।
ਸੋ ਮੈਂ ਨੈਕਸਟ ਕੁਐਸਚਨ ਆਫ ਕੋਰਸ ਨਹੀਂ ਤੁਹਾਡੇ ਕੋਲ ਆਨੇ, ਮੀਡੀਆ ਤੇ ਸਵਾਲ ਹੀ ਲੈਣੇ ਆ।
ਮਾਈਕ ਫੜਾ ਦਿਆਂ ਕਿਸੇ ਨੂੰ?
ਸੋ ਪ੍ਰੋਡਿਊਸਰਸ ਕੋਲ ਆ ਜਾਂਦੇ ਆ। ਅਮਨਦੀਪ ਜੀ, ਮੈਂ ਪੁੱਛਣਾ ਚਾਹਨੀ, ਜੋ ਆਫ ਕੋਰਸ ਰਿੱਕੀ ਜੀ ਕਹਿ ਰਹੇ ਨੇ ਕਿ ਅਸੀਂ ਬਹਿ ਕੇ ਫਿਲਮ ਲਿਖੀ, ਫਿਲਮ ਦੇ ਬਾਰੇ ਮੈਂ ਪੁੱਛਣਾ ਚਾਹਨੀ ਕਿੰਨਾ ਕੁ ਜਿੱਦਾਂ ਪ੍ਰੀ ਤੇ ਪੋਸਟ ਚੀਜ਼ਾਂ ਚੱਲਦੀਆਂ, ਪ੍ਰੀ ਪ੍ਰੋਡਕਸ਼ਨ ਯਾਨੀ ਕਿ ਤੁਹਾਡਾ ਸਕ੍ਰਿਪਟਿੰਗ ਤੇ ਬਹਿਣਾ, ਐਕਟਰਸ ਨੂੰ ਚੁਣਨਾ, ਇਹ ਪਹਿਲੀ ਦਿਮਾਗ ਦੇ ਵਿੱਚ ਬੈਠਾਇਆ ਹੋਇਆ ਸੀ ਰਿੱਕੀ ਜੀ ਨੇ ਕਿ ਤੁਸੀਂ ਚੁਣਿਆ ਨਾਲ ਬਿਠਾ ਕੇ ਕਿ ਨਹੀਂ, ਅਸੀਂ ਇਹਨੂੰ ਚੇਂਜ ਕਰ ਦਿੰਦੇ ਆ ਤੇ ਇਹ ਲੈ ਲੈਂਦੇ, ਇਹ ਬੰਦਾ ਛੱਡ ਦਿੰਦੇ ਤੇ ਇਹ ਲੈ ਲੈਂਦੇ? ਕਦੀ ਤੁਸੀਂ ਉਹਨਾਂ ਨੂੰ ਸੁਜੈਸ਼ਨ ਦਿੱਤੀ?
ਬਿਲਕੁਲ ਜੀ, ਅਸੀਂ ਤੇ ਥੈਂਕਫੁਲ ਹੈਗੇ ਹਾਂ ਯੋਗ ਸਰ ਦੇ, ਭੱਲਾ ਸਾਹਿਬ ਦੇ। Am I audible?
ਬੇਸਿਕਲੀ ਹੁੰਦਾ ਕੀ ਸੀ, ਸੈੱਟ ਤੇ ਸਾਡੇ ਵਾਸਤੇ ਨਵਾਂ ਸੀ। ਪਹਿਲੀ ਮੂਵੀ ਬਣਾਈ, ਸ਼ੌਂਕ ਸ਼ੌਂਕੀ ਦੇ ਸਾਡੇ ਸਰਬਜੀਤ ਭਾਜੀ ਹੈਗੇ ਨੇ, ਇਹਨਾਂ ਦਾ ਸ਼ੌਂਕ ਸੀ ਬਚਪਨ ਤੋਂ ਕਿ ਇੱਕ ਅਸੀਂ ਮੂਵੀ ਪ੍ਰੋਡਿਊਸ ਕਰਾਂਗੇ। ਤੇ ਆਪਾਂ ਗਰੁੱਪ ਆਫ ਫਰੈਂਡਸ, ਬਚਪਨ ਦੇ ਜਿਹੜੇ ਲੰਗੋਟੀਆ ਦੋਸਤ ਨੂੰ ਕਹਿ ਸਕਦੇ ਹਾਂ ਪੰਜਾਬੀ, ਸਾਰੇ ਇਕੱਠੇ ਹੋਏ, ਪ੍ਰੋਜੈਕਟ ਇਨੀਸ਼ੀਏਟ ਕੀਤਾ। ਰਿੱਕੀ ਭਾਈ ਮਿਲੇ, ਕਾਸਟਿੰਗ ਸ਼ੁਰੂ ਹੋਈ। ਮਤਲਬ special very very thank to Bhalla ਸਾਹਿਬ। ਮਤਲਬ ਸਾਨੂੰ ਉਹਨਾਂ ਨੇ ਇਹ ਨਹੀਂ ਮਹਿਸੂਸ ਕਰਨ ਦਿੱਤਾ ਕਿ ਅਸੀਂ ਨਵੇਂ ਹੈਗੇ ਆ ਜਾਂ ਸਾਨੂੰ ਕੋਈ ਹੈਲਪ ਦੀ ਲੋੜ ਹੈ। ਉਹਨਾਂ ਨੇ ਸਾਰੀ ਸਟਾਰ ਕਾਸਟ, ਐਵਰੀਥਿੰਗ ਟਾਈਮਲੀ ਉਹ ਸਾਡੇ ਨਾਲ ਕੰਟੈਕਟ ਕਰਦੇ ਰਹੇ। ਤੇ ਪੁਖਰਾਜ ਭਾਜੀ ਨੂੰ ਵੀ ਉਹਨਾਂ ਵੱਲੋਂ ਹੀ ਕਿਹਾ ਕਿ ਹਾਂਜੀ ਅਸੀਂ ਕਿਉਂ ਨਾ ਪੁਖਰਾਜ ਨੂੰ ਲੈ ਕੇ, ਅਸੀਂ ਸਾਰਿਆਂ ਨੇ ਗਰੁੱਪ ਇੱਕ ਡਿਸਕਸ਼ਨ ਕੀਤੀ ਕਿ ਪੁਖਰਾਜ ਭਾਈ ਨਾਲ ਹੀ ਕਿਉਂ ਨਾ ਕੀਤੀ ਜਾਏ, ਜੇ ਘਰ ਦਾ ਕੰਮ ਹੈ ਤਾਂ ਘਰ ਤੋਂ ਹੀ ਸ਼ੁਰੂ ਕੀਤੀ ਜਾਏ, because ਇਹਨਾਂ ਦੀ ਸੀਰੀਜ਼ ਵੀ ਕਾਫੀ ਹਿੱਟ ਹੈਗੀ ਸੀ ਉਸ ਟਾਈਮ ਤੇ। ਤੇ ਔਨ ਸੈਟ ਜੋ ਮਾਹੌਲ ਬਣਦਾ ਸੀ ਨਾ ਸਰ, ਮੈਂ ਦੱਸ ਨਹੀਂ ਸਕਦਾ, ਇੰਨਾ ਆਰਗੇਨਾਈਜ਼, ਇੰਨਾ ਵਧੀਆ, ਇੰਨਾ ਪੋਜ਼ਿਟਿਵਨੈਸ। ਯੋਗ ਸਰ ਔਰ ਭੱਲਾ ਸਾਹਿਬ ਦੀ ਜੋ ਟਿਊਨਿੰਗ ਸੀ, ਜੋ ਪੰਚਿਸ ਔਨ the spot, ਮਤਲਬ ਸਕ੍ਰਿਪਟ ਇੱਕ ਪਾਸੇ ਸੀ ਔਰ ਇਹਨਾਂ ਦੇ ਸਾਰੇ ਔਨ the spot ਜਿਹੜੀ ਸਕ੍ਰਿਪਟ ਬਣਦੀ ਸੀ ਉਹ ਇੱਕ ਤਰਫ ਹੈਗੀ ਸੀ। ਤੇ it was a nice experience. Thank you all of the seniors. Pukhraj ਭਾਜੀ, ਅਦਿਤੀ ਜੀ ਸਾਡੇ ਨਾਲ ਨਹੀਂ ਹੈਗੇ because ਉਹ ਜਿਹੜੇ ਹੀਰੋ ਹੈਗੇ ਨੇ, ਉਹ ਫੈਮਿਨਾ ਮਿਸ 2015 ਹੈਗੇ ਸੀ, ਸਮਹਾਉ ਨਹੀਂ ਆ ਪਾਏ, ਉਪਾਸਨਾ ਜੀ ਨਹੀਂ ਆ ਪਾਏ, ਕਈ ਸਾਡੇ ਕਾਸਟ ਨਹੀਂ ਆ ਪਾਏ। ਪਰ ਐਨੀਵੇਜ਼ ਸਰ ਤੋਂ ਬੜਾ ਕੁਝ ਸਿੱਖਿਆ ਜੀ ਸੈੱਟ ਤੇ। Thank you.
Thank you so much. So Sarabjit ji, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸੋ ਪੁਖਰਾਜ ਇੱਕ ਚਾਰਮ ਹੈ ਸਾਡੀ ਇੰਡਸਟਰੀ ਦਾ, ਜੋ 2000 ਜੋ 19-20 'ਚ ਇਹ ਫਿਲਮ ਬਣੀ ਸੀ ਜਦੋਂ, ਉਦੋਂ ਬਹੁਤ ਜ਼ਿਆਦਾ ਹਾਈਪ, ਹਜੇ ਵੀ ਬਹੁਤ ਜ਼ਿਆਦਾ ਹਾਈਪ ਇਹਨਾਂ ਦੀ ਚੱਲ ਰਹੀ ਹੈ। ਇਸ ਫਿਲਮ ਤੋਂ ਬਾਅਦ ਤੇ ਪਤਾ ਨਹੀਂ ਕੀ ਹੋ ਜਾਏਗਾ। ਆਫ ਕੋਰਸ ਬਹੁਤ ਅੱਛੀ ਲੁੱਕ ਵੀ ਆ ਰਹੀ ਹੈ। ਸੋ ਜੋ ਪੁਖਰਾਜ ਜੀ ਦਾ ਨਾਮ ਲਿੱਤਾ ਗਿਆ, ਉਹ ਜਸਵਿੰਦਰ ਭੱਲਾ ਵੱਲੋਂ ਲਿੱਤਾ ਗਿਆ ਸੀ, ਉਹਨਾਂ ਵੱਲੋਂ ਲਿੱਤਾ ਗਿਆ ਸੀ। ਲੇਕਿਨ ਜੋ ਬਾਕੀ ਸਟਾਰ ਕਾਸਟ ਹੈ, ਜਿੱਦਾਂ ਮਿੰਟੂ ਕਾਪਾ ਹੈਗੇ ਨੇ, ਕਰਨ ਜੀ ਹੈਗੇ ਨੇ, ਇਹਨਾਂ ਇਹਨਾਂ ਦੇ ਨਾਮ ਜਿਹੜੇ ਹੈਗੇ ਆ, ਕਿੰਨੇ ਨੇ ਸੁਜੈਸਟ ਕੀਤੇ ਸੀ ਐਂਡ ਇਹ ਫਿਲਮ ਦੇ ਵਿੱਚ ਤੁਹਾਨੂੰ ਕਿੰਨਾ ਕੁ ਯਕੀਨ ਹੈ ਕਿ ਬਾਕਸ ਆਫਿਸ ਤੇ ਛਾ ਜਾਏਗੀ?
Thank you so much. First of all ਤੇ ਮੈਂ ਆਪ ਦਾ ਔਰ ਸਾਰੇ ਮੀਡੀਆ ਦਾ thanks ਕਰਦਾ ਕਿ ਆਪ ਸਾਰੇ ਲੋਕ ਇੱਧਰ ਆਏ। ਜਿੱਦਾਂ ਅਮਨ ਭਾਜੀ ਨੇ ਕਿਹਾ, ਤੁਸੀਂ ਵੀ ਗੱਲ ਕਹੀ ਪ੍ਰੀ ਐਂਡ ਪੋਸਟ, ਤੇ ਐਜ਼ ਅ ਪ੍ਰੋਡਿਊਸਰ ਦੋ ਬੰਦੇ ਹੈਗੇ ਸੀ ਜੋ ਸਭ ਤੋਂ ਜ਼ਿਆਦਾ ਜਿਨ੍ਹਾਂ ਨੇ ਪ੍ਰੀ ਤੇ ਕੰਮ ਕੀਤਾ। ਇੱਕ ਹਰਜਿੰਦਰ ਸਿੰਘ ਚੌਹਾਨ ਜੀ ਜੋ ਯੂਕੇ ਤੋਂ ਹੈਗੇ ਨੇ ਔਰ ਇੱਕ ਮੈਂ ਆਪ ਹੈਗਾ ਸੀ। ਅਸੀਂ ਰਿੱਕੀ ਬਾਈ ਨਾਲ ਬੈਠਦੇ ਸੀ, ਸਾਡੀ ਸਿਟਿੰਗਸ ਮਤਲਬ ਪੂਰੀ ਪੂਰੀ ਰਾਤ ਆਪਾਂ ਬੈਠਣਾ ਐਂਡ ਸਾਨੂੰ ਪਤਾ ਨਹੀਂ ਲੱਗਦਾ ਸੀ ਸਵੇਰੇ 5-6 ਕਦੋਂ ਵੱਜ ਗਏ, and it was a very wonderful experience. ਅਗਰ ਆਪਾਂ ਪੁਖਰਾਜ ਭਾਈ ਦੀ ਗੱਲ ਕਰੀਏ ਤੇ ਮੇਰੀ ਮੀਟਿੰਗ ਪਹਿਲੀ ਵਾਰੀ ਜਦ ਭੱਲਾ ਸਾਹਿਬ ਨਾਲ ਹੋਈ, ਸਕ੍ਰਿਪਟ ਲੈ ਕੇ ਆਪਾਂ ਗੱਲ ਕੀਤੀ, ਉਸ ਟਾਈਮ ਤੇ ਭਾਈ ਦੀ ਇੱਕ ਮੂਵੀ ਆਈ ਸੀ ਗੋਲਕ ਬੁਗਨੀ ਬੈਂਕ ਤੇ ਬਟੂਆ।
ਹਾਂਜੀ ਹਾਂਜੀ
ਤੇ ਉਹਦੇ ਅੰਦਰ ਭਾਈ ਦਾ ਬਹੁਤ 5-7 ਮਿੰਟ ਦਾ ਜੋ ਛੋਟਾ ਜਿਹਾ role C, but that was so wonderful, so memorable. ਮਤਲਬ ਮੈਨੂੰ ਲੱਗਿਆ ਕਿ ਉਹਨਾਂ ਨੇ ਆਪਣੀ ਪ੍ਰੈਜ਼ੈਂਸ ਫੀਲ ਕਰਾਈ ਐਂਡ ਉੱਥੇ ਇੱਕ ਚੀਜ਼ ਸਾਨੂੰ ਫੀਲ ਹੋਈ ਕਿ ਇਹ ਜੋ ਟੈਲੈਂਟ ਹੈਗਾ, ਇਹਦਾ ਫਿਊਚਰ ਬਹੁਤ ਬ੍ਰਾਈਟ ਹੈਗਾ। ਪੁਖਰਾਜ ਭਾਈ ਨੂੰ ਉੱਥੇ ਜਦ ਆਪਾਂ ਨੋਟਿਸ ਕੀਤਾ ਤੇ ਉਸ ਤੋਂ ਬਾਅਦ ਚੇਂਜਸ ਹੋਏ ਐਂਡ ਜਿੱਦਾਂ ਅਮਨ ਭਾਜੀ ਨੇ ਕਿਹਾ, ਯੋਗਰਾਜ ਜੀ ਹੈਗੇ ਨੇ, ਭੱਲਾ ਸਾਹਿਬ ਹੈਗੇ ਨੇ, ਇੰਪਰੋਵਾਈਜ਼ੇਸ਼ਨ ਕੀ ਹੁੰਦਾ ਹੈ ਡਿਊਰਿੰਗ ਦਾ ਸੈਟਸ, ਉਹ ਸਾਨੂੰ ਦੇਖਣ ਨੂੰ ਮਿਲਿਆ। ਐਂਡ ਜੋ ਰਿੱਕੀ ਭਾਜੀ ਨੇ ਵੀ ਕਿਹਾ, this is a team effort. ਸਭ ਨੇ ਆਪਣਾ ਹਾਰਟ ਐਂਡ ਸੋਲ ਇਸ ਪ੍ਰੋਜੈਕਟ ਵਿੱਚ ਪਾਇਆ ਹੈ ਔਰ ਮੈਨੂੰ ਇਹ ਲੱਗਦਾ ਕਿ ਅਗਰ ਆਪ ਕੋਈ ਵੀ ਕੰਮ ਅੱਛੀ ਨੀਅਤ ਨਾਲ ਕਰਦੇ ਹੋ, ਮਿਹਨਤ ਕਰਦੇ ਹੋ, ਤੇ ਉਹਦਾ ਰਿਜ਼ਲਟ ਜ਼ਰੂਰ ਆਉਂਦਾ ਹੈ, ਕਿਉਂਕਿ ਨੇਚਰ ਵਿੱਚ ਕੁਝ ਵੀ ਪਾਇਆ ਹੋਇਆ ਕਦੀ ਵੇਸਟ ਨਹੀਂ ਜਾਂਦਾ। ਤੇ ਆਪਾਂ ਜੋ ਮਿਹਨਤ ਇਹਦੇ 'ਚ ਪਾਈ ਹੈ ਸਾਰੀ as a team, I am very very positive ਕਿ box office is going to give very good results with the blessings of Babaji and with all the hard efforts. I am very hopeful that this movie is going to be a hit at the box office.
Yeah, ਬਿਲਕੁਲ, sure, for sure. Anita ma'am, ਤੁਹਾਨੂੰ ਕੁਐਸਚਨ ਇਹ ਸੇਮ ਮੈਂ ਪੁੱਛਣਾ ਚਾਹੂੰਗੀ। ਇੱਕ ਮੇਨਲੀ ਲਾਸਟ ਦੇ ਵਿੱਚ ਜਿਹੜੀ ਕਾਊਂਟ ਕਰਦਾ ਹੈ, ਉਹ ਹੈਗਾ ਨੰਬਰਸ, ਪੈਸਾ ਜੋ ਪ੍ਰੋਡਿਊਸਰ ਦਾ ਲੱਗਾ ਹੁੰਦਾ, ਬਾਕਸ ਆਫਿਸ। ਤੁਹਾਡੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਨੇ ਕਿ ਹਾਂ ਕਿ ਮੇਰੇ ਕਰਕੇ, ਮੈਂ ਆਫ ਕੋਰਸ ਤੁਸੀਂ ਵੀ ਇੱਕ ਹਿੱਸਾ ਹੈਗੇ ਹੋ, ਹੈ ਨਾ, ਕਿ ਮੈਨੂੰ ਆਪਣਾ ਬੈਸਟ ਦੇਣਾ ਹੈ ਜਾਂ ਆਪਣੀ ਬੈਸਟ ਪ੍ਰੋਮੋਸ਼ਨ ਕਰਨੀ ਹੈ ਜਾਂ ਬੈਸਟ ਲੋਕਾਂ ਤੱਕ ਪਹੁੰਚਾਉਣਾ ਹੈ, ਸੋ that ਜੋ ਬਾਕਸ ਆਫਿਸ ਹੈ ਹਿੱਲੇ ਨਾ? ਆਉਣ ਵਾਲਾ ਟਾਈਮ ਕੀ ਐਕਟਰਸ ਦੇ ਉੱਤੇ ਬਾਕਸ ਆਫਿਸ ਦਾ ਜਿਹੜਾ ਨੰਬਰ ਹੈ ਇਫੈਕਟ ਕਰੇਗਾ?
ਦੇਖੋ, ਐਜ਼ ਐਨ ਆਰਟਿਸਟ ਸਾਡੀ ਸਾਰਿਆਂ ਦੀ, ਮੇਰੀ ਹੀ ਨਹੀਂ, ਸਾਡੀ ਸਾਰਿਆਂ ਦੀ ਹਮੇਸ਼ਾ ਇਹ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਜਿਹੜੀ ਵੀ ਫਿਲਮ 'ਚ ਹੈਗੇ ਹਾਂ, ਜੋ ਵੀ ਕਿਰਦਾਰ ਸਾਨੂੰ ਕਰਨ ਲਈ ਦਿੱਤਾ ਗਿਆ, ਉਸ ਕਿਰਦਾਰ ਦੇ ਵਿੱਚ ਅਸੀਂ ਚੀਜ਼ਾਂ ਨੂੰ ਹੋਰ ਜ਼ਿਆਦਾ ਪਲੱਸ ਕਰੀਏ ਤਾਂ ਕਿ ਫਿਲਮ ਜਿਹੜੀ ਉਹ ਅੱਛੀ ਬਣੇ, ਕਿਉਂਕਿ ਜਦੋਂ ਵੀ ਕੋਈ ਕਲਾਕਿਰਤ ਬਣਦੀ ਉਹ ਸਾਰਿਆਂ ਦੀ ਸਾਂਝੀ ਹੁੰਦੀ ਹੈ। ਕਿਸੇ ਇੱਕ ਕਲਾਕਾਰ ਦਾ ਨਾ ਤੇ ਐਫਰਟ ਹੁੰਦਾ, ਨਾ ਕਿਸੇ ਇੱਕ ਪਰਸਨ ਦਾ, ਸਾਰਿਆਂ ਦਾ ਐਫਰਟ ਸੀਗਾ ਔਰ ਅਸੀਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ, ਜੋ ਆਪਣੇ ਵੱਲੋਂ ਵਧੀਆ ਕਰ ਸਕਦੇ ਸੀਗੇ, ਜਿੰਨੀ ਕੁ ਸਾਡੀ ਸਮਰੱਥਾ, ਜਿੰਨੀ ਪਰਮਾਤਮਾ ਨੇ ਬਖਸ਼ੀ, ਉਹਦੇ ਅਕੋਰਡਿੰਗ ਅਸੀਂ ਸਾਰਿਆਂ ਨੇ ਬਹੁਤ ਅੱਛਾ ਕੰਮ ਕੀਤਾ ਔਰ ਸਾਨੂੰ ਬਹੁਤ ਉਮੀਦ ਆ ਕਿ ਇਹ ਇੱਕ ਓਰੀਜਨਲ ਕਹਾਣੀ ਹੈ ਔਰ ਇਸ ਕਹਾਣੀ ਦੇ ਉੱਤੇ ਪਹਿਲਾਂ ਵਰਕ ਵੀ ਨਹੀਂ ਹੋਇਆ, ਇਸ ਕਰਕੇ ਸਾਨੂੰ ਲੱਗਦਾ ਹੈ ਕਿ ਫਿਲਮ ਜ਼ਰੂਰ ਦਰਸ਼ਕਾਂ ਨੂੰ ਪਸੰਦ ਆਏਗੀ।